ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਮਤਲਬ ਅੱਜ ਆਏ ਹੋ ਔਰ ਅਸੀਂ ਅੱਜ ਸਾਰੇ ਮਿਲ ਕੇ ਇਸ ਕਿਤਾਬ ਦਾ ਝੂਮਣ ਝੁੰਮਕੇ, ਜਿਹੜੀ ਮੇਰੇ ਸਟੂਡੈਂਟ ਚਰਨਜੀਤ ਸਿੰਘ ਮੋਂਟੀ ਦੁਆਰਾ ਲਿਖੀ ਗਈ ਆ, ਔਰ ਉਹਦਾ ਅਸੀਂ ਅੱਜ ਉਹਨੂੰ ਰਿਲੀਜ਼ ਕਰਨ ਲਈ ਅਸੀਂ ਇਕੱਠੇ ਹੋਏ ਹਾਂ। ਔਰ ਜਿਵੇਂ ਕਿ ਇਹਨਾਂ ਵੀਰ ਜੀ ਨੇ ਦੱਸਿਆ ਆ ਕਿ ਅੱਜ ਦੇ ਮੋਬਾਈਲ ਦੇ ਯੁੱਗ ਦੇ ਵਿੱਚ ਅਸੀਂ ਪੁਸਤਕਾਂ ਪੜ੍ਹਨੀਆਂ ਭੁੱਲ ਗਏ ਹਾਂ, ਠੀਕ ਆ, ਪਰ ਮੈਂ ਕਹਿੰਦਾ ਕਿ ਆਪਣੇ ਵਿਚਾਰਾਂ ਨੂੰ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਨਾ ਚਾਹੁੰਦਾ। ਉਹਨੇ ਇਹਦੇ 'ਚ ਲਿਖਿਆ ਵੀ ਆ ਕਿ ਮੈਂ ਇੰਨਾ ਵਧੀਆ ਲੇਖਕ ਨਹੀਂ ਗਾ, ਪਰ ਉਹਨੇ ਆਪਣੇ ਮਨ ਦੇ ਭਾਵ ਸਾਡੇ ਸਾਰਿਆਂ ਦੇ ਨਾਲ ਸਾਂਝੇ ਕੀਤੇ ਆ, ਠੀਕ ਹੈ। ਔਰ ਸਾਨੂੰ ਚਾਹੀਦਾ ਹੈ ਕਿ ਅਸੀਂ ਇਸ ਕਿਤਾਬ ਨੂੰ ਚੰਗੀ ਤਰ੍ਹਾਂ ਪੜ੍ਹੀਏ ਔਰ ਪੜ੍ਹ ਕੇ ਆਪਣਾ ਰਿਵਿਊ ਦਈਏ। ਉਹਨੇ ਆਪਣਾ ਨੰਬਰ ਵੀ ਦਿੱਤਾ ਹੈ ਇੱਥੇ ਫੋਨ ਤੇ, ਔਰ ਜਿਹਦੇ ਨਾਲ ਕੀ ਹੋਊਗਾ, ਉਹਨੂੰ ਹੋਰ ਬਲ ਮਿਲੇਗਾ। ਇਸੇ ਤਰ੍ਹਾਂ ਉਹ ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦਾ ਰਹੂਗਾ। ਸੋ ਮੈਂ ਫਿਰ ਇੱਕ ਵਾਰ ਸਾਰਿਆਂ ਦਾ ਧੰਨਵਾਦ ਕਰਦਾ ਹਾਂ। Thank you to all of you. ਤੋ ਮੈਨੂੰ I am proud of this guy because he is a writer and he is my student. Thank you to all of you.
ਕਾਰਜ ਸਾਡਾ ਵੀਰ ਚਰਨਜੀਤ ਸਿੰਘ ਟਾਂਡਾ, ਚਰਨ ਸਿੰਘ ਸ਼ਾਹ, ਜਿਹਨੂੰ ਅਸੀਂ ਪਿਆਰ ਨਾਲ ਮੌਂਟੀ ਵੀਰ ਕਹਿੰਦੇ ਹਾਂ। ਅੱਜ ਦੇ ਇਸ ਮੋਬਾਈਲ ਯੁੱਗ 'ਚ ਵੈਸੇ ਤਾਂ ਕਹਿੰਦੇ ਕਿਤਾਬਾਂ ਘੱਟ ਪੜ੍ਹਦਾ ਕੋਈ, ਪਰ ਜੋ ਉਸ ਵੀਰ ਨੇ ਸਾਨੂੰ ਸੁਨੇਹਾ ਦਿੱਤਾ, ਜੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਕਿਤਾਬ ਲਿਖ ਕੇ ਆਪਣੀਆਂ ਰਚਨਾਵਾਂ ਨੂੰ, ਇਸ ਸ੍ਰਿਸ਼ਟੀ ਨੂੰ ਜੋ ਉਹਨੇ ਬਿਆਨ ਕੀਤਾ ਆ, ਉਹ ਅਸੀਂ ਅੱਜ ਪੜ੍ਹੀਏ ਤੇ ਉਹਦੇ ਵਿਚਾਰਾਂ ਨੂੰ ਨਾਲੇ ਸੋਚੀਏ ਔਰ ਹੋਰ ਨੌਜਵਾਨਾਂ ਨੂੰ ਕਹੀਏ ਵੀ ਪੜ੍ਹੀਏ, ਹੈ ਨਾ। ਝੂਮਣ ਝੁੰਮਕੇ, ਦੇਖੋ ਕਿੰਨਾ ਸੋਹਣਾ ਟਾਈਟਲ ਰੱਖਿਆ। ਸ਼ਾਰਟਕਟ ਇਸ ਕਿਤਾਬ ਦੇ ਵਿੱਚ ਉਸਨੇ ਸ੍ਰਿਸ਼ਟੀ ਨੂੰ ਬਹੁਤ ਵਧੀਆ ਤਰੀਕੇ ਨਾਲ ਬਿਆਨ ਕੀਤਾ।
ਜਿਹੜਾ ਚਰਨਜੀਤ ਸਿੰਘ ਮੌਂਟੀ ਆ, ਉਹ ਜਦੋਂ ਕਾਲਜ ਪੜ੍ਹਦੇ ਹੋਇਆਂ ਸਾਡੇ ਕੋਲ ਜਿਹੜਾ ਮੇਰੇ ਕੋਲ ਵੇਟ ਲਿਫਟਿੰਗ ਦੀ ਟ੍ਰੇਨਿੰਗ ਕਰਦਾ ਰਿਹਾ, ਨਾਲ ਹੀ ਆਪਣੇ ਬੀ ਐਸ ਐਫ ਤੋਂ ਭਾਜੀ ਆ ਪ੍ਰਿਤਪਾਲ ਸਿੰਘ, ਇਹਨਾਂ ਦੇ ਕੋਲ ਅਸੀਂ ਇਕੱਠੇ ਜਿਹੜੇ ਆ ਵੇਟ ਲਿਫਟਿੰਗ ਦੀ ਟ੍ਰੇਨਿੰਗ ਕਰਦੇ ਰਹੇ। ਤੇ ਮਤਲਬ ਉਹ ਟ੍ਰੇਨਿੰਗ ਕਰਦੇ ਦੌਰਾਨ ਉਹ ਜਿਹੜਾ ਲੜਕਾ ਸੀਗਾ ਮੌਂਟੀ ਸ਼ਾਹ, ਉਹਨੇ ਬਹੁਤ ਸਖਤ ਮਿਹਨਤ ਕੀਤੀ। ਉਹਨੇ ਘੱਟੋ ਘੱਟ ਚਾਰ ਪੰਜ ਸਾਲ ਜਿਹੜੀ ਉਹ ਵੇਟ ਲਿਫਟਿੰਗ ਦੀ ਗੇਮ ਕੀਤੀ ਆ ਤੇ ਉਸ ਤੋਂ ਬਾਅਦ ਉਹ ਨਾਲ ਨਾਲ ਜੌਬ ਵੀ ਕਰਦਾ ਰਿਹਾ। ਤੇ ਉਹ ਨਾਲ ਨਾਲ ਕੁਛ ਆਪਣੇ ਜਿਹੜੇ ਉਹ ਜਿੱਦਾਂ ਸਾਡੇ ਨਾਲ ਜਦੋਂ ਅਸੀਂ ਪ੍ਰੈਕਟਿਸ ਕਰਦੇ ਹੁੰਦੇ ਸੀਗੇ, ਇਹ ਕੁਛ ਕੁਛ ਜਿਹੜੇ ਆਪਣੇ ਗੱਲਾਂ ਦੇ, ਕੁਛ ਕਵਿਤਾਵਾਂ ਦੇ ਤਰਜਮੇ ਵੀ ਸੁਣਾਉਂਦਾ ਰਿਹਾ। ਤਾਂ ਇਹ ਕਈ ਵਾਰੀ ਉਹਨੂੰ ਅਸੀਂ ਮਜ਼ਾਕ ਮਜ਼ਾਕ ਦੇ ਵਿੱਚ ਕਹਿਣਾ ਵੀ ਇੱਦਾਂ ਨਾ ਕਰਿਆ ਕਰ ਤੂੰ, ਪਰ ਉਹ ਮਤਲਬ ਉਹਦੇ ਜਿਹੜਾ ਅੰਦਰੋਂ ਆਪ ਮੁਹਾਰੇ ਨਿਕਲਦੇ ਸੀਗੇ।
ਤੇ ਪਰ ਅਸੀਂ ਇਹ ਚੀਜ਼ ਨੂੰ ਮਤਲਬ ਸੋਚ ਵੀ ਨਹੀਂ ਸਕਦੇ ਸੀਗੇ ਵੀ ਉਹ ਚੀਜ਼ ਉਹ ਸਾਡੇ ਸਾਹਮਣੇ ਅੱਜ ਉਸ ਬੰਦੇ ਨੇ ਰੱਖ ਦਿੱਤੀ ਕਰਕੇ ਉਹਨੇ ਕਿਤਾਬ ਲਿਖੀ। ਹੁਣ ਇਸ ਟਾਈਮ ਉਹ ਵਿਦੇਸ਼ ਦੇ ਵਿੱਚ ਰਹਿੰਦਾ ਆ ਤੇ ਜਿਸ ਤਰ੍ਹਾਂ ਉਹਦੀ ਕਿਤਾਬ ਦਾ ਟਾਈਟਲ ਹੈਗਾ ਝੂੰਮਣ ਝੁੰਮਕੇ, ਤੇ ਇਸ ਤਰ੍ਹਾਂ ਮੈਂ ਕਹਿੰਦਾ ਵੀ ਉਹਦੀ ਜ਼ਿੰਦਗੀ ਵੀ ਆ ਉਸ ਵੀਰ ਦੀ ਐਦਾਂ ਹੀ ਜਿਹੜੀ ਆ ਉਹ ਚ ਮਤਲਬ ਝੁਮਕਦੀ ਰਵੇ, ਚਮਕਦੀ ਰਵੇ ਤੇ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ। ਤੇ ਮਤਲਬ ਜਿੱਦਾਂ ਸਾਰ ਉਹਨਾਂ ਦੇ ਉੱਤੇ ਕਿਤਾਬਾਂ ਅਸੀਂ ਨਹੀਂ ਪੜ੍ਹਦੇ, ਤੇ ਉਹ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਇਹ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਆ। ਇਹ ਕਿਤਾਬਾਂ ਦੇ ਵਿੱਚ ਇਕੱਲਾ ਇੱਕ ਲਿਖਿਆ ਨਹੀਂ ਹੁੰਦਾ, ਉਸ ਇਨਸਾਨ ਦੀ ਜਿਹੜੀ ਜ਼ਿੰਦਗੀ ਆ, ਉਸ ਇਨਸਾਨ ਦੀਆਂ ਜਿਹੜੀਆਂ ਭਾਵਨਾਵਾਂ ਆ, ਉਹ ਉਹਦੇ ਵਿੱਚੋਂ ਅਸੀਂ ਫੀਲ ਕਰ ਸਕਦੇ ਆ। ਉਹਦੀ ਜਿਹੜੀ ਮਿਹਨਤ, ਉਹਦੀ ਜ਼ਿੰਦਗੀ ਦੇ ਵਿੱਚ ਇੱਕ ਇੱਕ ਪਲ ਹੁੰਦਾ, ਉਹਨੂੰ ਅਸੀਂ ਫੀਲ ਕਰਕੇ ਆਪਣੀ।